ਆ ਗਈ ਭਾਈ, ਛੱਡ ਕੇ ਵੀ ਭਾਈ ਥੋੜੇ ਵਿੱਚੇ ਰਹਿਣਾ, ਤੁਸੀਂ ਬੁਲਾਉਂਦੇ ਹੋ ਜ਼ਰੂਰ ਹਾਜ਼ਰੀ ਲਾਈਦੀ ਆ ਭਾਈ, ਦੇਖਣ ਚਲੇ ਜਾਈਦਾ। ਪੂਰੇ 21 ਦਾ ਸਮਾਂ ਜੀ, ਮਾਰੋ ਤਾੜੀ ਇੱਕ ਵਾਰੀ ਵੀ ਹੁਣ। ਸ਼ੇਰ ਮੀਮਸਾ, ਦੁਆ ਕੌਣ ਹੈ? ਦੀਪਾ ਖਾਨਪੁਰ। ਸਮਾਂ ਪੂਰਾ 21 ਕਰਕੇ ਦੇਖਦਾ ਦੋਵੇਂ ਘੜੀਆਂ ਪਰ ਫਰਕ ਤਾਂ ਨਹੀਂ ਸਮੁੰਦਰਾ।
ਨਹੀਂ ਨਹੀਂ,
ਹਾਂ, ਕਰਕੇ ਬਿਆਨ ਨਹੀਂ ਸੰਗਣਾ, ਖੋਟੇ ਕਰਮਾਂ ਦਾ ਲੇਖਾ ਧਰਮਰਾਜ ਨੇ ਮੰਗਣਾ। ਮਾੜੇ ਕਰਮ ਬੰਦਾ ਕਰਦਾ ਹੈ, ਫਰਕ ਮਾੜੇ ਕਰਨ ਤੋਂ ਪਹਿਲਾਂ ਸੋਚਿਆ ਕਰੋ, ਸੋਚੇ ਕੋਈ ਗਲਤੀ ਨਹੀਂ। ਦੇਖੋ ਡੱਬੇ ਤੇ ਨਿਕਲ ਕੇ ਸਿਰੇ ਤੱਕ ਬੱਚਿਆਂ ਨੇ ਕਦੇ ਵੀ ਇੱਕ ਛਾਲ ਦੀ ਵੀ ਗਲਤੀ ਨਹੀਂ ਕਰੀ। ਜਿੱਥੇ ਭੱਜ ਲਏ ਜਿਹੜੀ ਸਾਈਡ ਫੜ ਕੇ ਉੱਥੇ ਭੱਜ ਗਏ। ਆ ਗਈ ਭਾਈ।